ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਕੇਂਦਰ ਸਰਕਾਰ ਵੱਲੋਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਪੁਰਾਣੀ ਚੁਣੀ ਹੋਈ ਸੈਨੇਟ ਅਤੇ ਸਿੰਡੀਕੇਟ ਨੂੰ ਭੰਗ ਕਰਨ ਦੇ ਫੈਸਲੇ ਵਿਰੁੱਧ ਲੋਕ ਇਨਸਾਫ ਮੰਚ ਸ- ਪੰਜਾਬ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਐਸਡੀਐਮ ਦਫ਼ਤਰ ਫਿਲੌਰ ਵਿਖੇ ਮੰਗ ਪੱਤਰ ਸੌਂਪਿਆ ਗਿਆ। ਇਸ ਮੌਕੇ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਨੇ ਮੀਡੀਆ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਦਾ ਇਹ ਕਦਮ ਲੋਕਤੰਤਰ ਤੇ ਸਿੱਧਾ ਹਮਲਾ ਹੈ। ਉਹਨਾਂ ਕਿਹਾ ਕਿ ਪੀਯੂ ਸਿਰਫ ਇੱਕ ਵਿੱਦਿਅਕ ਸੰਸਥਾ ਨਹੀਂ ਹੈ, ਇਹ ਪੰਜਾਬ ਦਾ ਮਾਣ, ਵਿਰਸਾ ਅਤੇ ਪੰਜਾਬੀ ਅਸਮਿਤਾ ਦੀ ਨਿਸ਼ਾਨੀ ਹੈ। ਸੈਨੇਟ ਅਤੇ ਸਿੰਡੀਕੇਟ ਵਿੱਚੋਂ ਚੋਣ ਪ੍ਰਕਿਰਿਆ ਨੂੰ ਖਤਮ ਕਰਕੇ ਨਾਮਜ਼ਦਗੀ ਪ੍ਰਣਾਲੀ ਲਾਗੂ ਕਰਨਾ ਯੂਨੀਵਰਸਿਟੀ ਦੀ ਵਿੱਦਿਅਕ ਖੁਦਮੁਖਤਿਆਰੀ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਹੈ।
ਮੰਚ ਤੇ ਇਨਕਲਾਬੀ ਸਟੂਡੈਂਟ ਫੈਡਰੇਸ਼ਨ ਵੱਲੋਂ ਜਿਹੜਾ ਕਿ ਸਾਂਝੇ ਤੌਰ ਤੇ ਮੰਗ ਪੱਤਰ ਦੇਣ ਆਏ ਆ। ਮੰਗ ਪੱਤਰ ਅਸੀਂ ਇਹ ਦੇਣ ਆਏ ਆ ਕਿ ਇੱਕ ਨਵੰਬਰ ਦਾ ਦਿਨ ਜਿਹੜਾ ਪੰਜਾਬ ਦਿਵਸ ਹੁੰਦਾ ਆ, ਪੰਜਾਬ ਦਿਵਸ ਦੇ ਉੱਪਰ ਇੱਥੇ ਸਾਨੂੰ ਕੇਂਦਰ ਦੀ ਸਰਕਾਰ ਵੱਲੋਂ ਇੱਕ ਤੋਹਫਾ ਦਿੱਤਾ ਗਿਆ ਕਿ ਸਾਡੇ ਕੋਲੋਂ ਜਿਹੜੀ ਸਾਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਉਹ ਖੋਹ ਲਈ ਗਈ ਆ। ਲਗਭਗ ਉਹਦੇ ਅੰਦਰ ਜਿਹੜੀ ਕਮੇਟੀ ਕੰਮ ਕਰਦੀ ਸੀ, ਸੈਨੇਟ ਕਮੇਟੀ ਤੇ ਸਿੰਡੀਕੇਟ ਕਮੇਟੀ ਜਿਹੜੀ, ਉਹਨਾਂ ਨੂੰ ਭੰਗ ਕਰਕੇ ਉਹਦੀ ਜਗ੍ਹਾ ਨੋਮੀਨੇਟਡ ਜਿਹੜਾ ਢਾਂਚਾ ਆ, ਉਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਅਸੀਂ ਸਮਝਦੇ ਹਾਂ ਕਿ ਜਿਹੜਾ ਡੈਮੋਕ੍ਰੇਸੀ ਦੇ ਉੱਪਰ ਸਿੱਧਾ ਸਿੱਧਾ ਹਮਲਾ ਆ ਔਰ ਜਿਹੜਾ ਸਾਡਾ ਫੈਡਰਲ ਢਾਂਚਾ ਆ, ਸਟਰਕਚਰ ਆ, ਉਹਦੇ ਤੇ ਹਮਲਾ ਆ। ਔਰ ਅਸੀਂ ਜਿਹੜੀ ਆਪਣੀ ਉੱਥੇ ਖੁਦ ਮੁਖਤਿਆਰੀ ਸੀ, ਅਸੀਂ ਉਹ ਖਤਮ ਕਰ ਰਹੇ ਹਾਂ। ਸਾਡੇ ਉੱਪਰ ਇੰਪੋਜ਼ ਕੀਤਾ ਜਾਊਗਾ ਅੱਜ ਤੋਂ ਬਾਅਦ। ਕਿ ਕਹਿਣ ਤੋਂ ਭਾਵ ਕਿ ਅੱਜ ਜਿਸ ਤਰੀਕੇ ਨਾਲ ਡੈਮੋਕ੍ਰੇਸੀ ਦੇ ਉੱਪਰ ਹਮਲੇ ਕੀਤੇ ਜਾ ਰਹੇ ਆ ਔਰ ਵਿੱਦਿਆ ਦਾ ਜਿੱਥੇ ਧਰੁਵੀਕਰਨ ਕੀਤਾ ਜਾ ਰਿਹਾ, ਕੇਂਦਰੀਕਰਨ ਕੀਤਾ ਜਾ ਰਿਹਾ, ਅਸੀਂ ਇਸ ਸਾਰੀ ਅਮ, ਜਿਹੜੀ ਪਰਿਕਰਮਾ ਚੱਲ ਰਹੀ ਹੈ, ਜੋ ਇਹ ਪ੍ਰਕਿਰਿਆ ਚੱਲ ਰਹੀ ਹੈ, ਇਹਦੇ ਸਖਤ ਖਿਲਾਫ ਆ। ਔਰ ਉਹਦੇ ਨਾਲ ਨਾਲ ਅੱਜ ਅਸੀਂ ਇੱਥੋਂ ਅ, ਮੰਗ ਪੱਤਰ ਦੇ ਕੇ ਮੰਗ ਵੀ ਕਰਦੇ ਆ ਕਿ ਜਿਹੜਾ ਨੋਟੀਫਿਕੇਸ਼ਨ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦਾ ਆਇਆ, ਅਸੀਂ ਉਹਦਾ ਜਿੱਥੇ ਵਿਰੋਧ ਕਰਦੇ ਹਾਂ, ਉਹਦੇ ਨਾਲ ਨਾਲ ਮੰਗ ਵੀ ਕਰਦੇ ਹਾਂ ਉਹਨੂੰ ਤੁਰੰਤ ਵਾਪਸ ਲਿਆ ਜਾਵੇ। ਔਰ ਉਹਦੇ ਨਾਲ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦਰ ਜਿੰਨੀਆਂ ਵੀ ਵਿਦਿਆਰਥੀ ਜਥੇਬੰਦੀਆਂ ਸਾਂਝੇ ਤੌਰ ਤੇ ਉੱਥੇ ਸੰਘਰਸ਼ ਲੜ ਰਹੀਆਂ ਇਹ ਨੋਟੀਫਿਕੇਸ਼ਨ ਨੂੰ ਵਾਪਸ ਲੈ ਕੇ ਆਉਣ ਦੇ ਵਾਸਤੇ, ਉਹਦੀ ਵੀ ਅਸੀਂ ਜਿਹੜੀ ਅੱਜ ਦੇ ਇਸ ਦਿਨ ਦੇ ਉੱਪਰ ਆਪਣੇ ਵੱਲੋਂ ਹਮਾਇਤ ਕਰਦੇ ਹਾਂ ਤੇ ਵੱਧ ਤੋਂ ਵੱਧ ਜਿਹੜਾ ਇਹ ਲੜਾਈ ਲੜੀ ਜਾਊਗੀ। ਜਿਸ ਤਰੀਕੇ ਦੀ ਪੰਜਾਬ ਦੇ ਅੰਦਰ ਕੋਈ ਲਹਿਰ ਉਸਾਰੀ ਜਾਂਦੀ ਆ, ਲੋਕ ਇਨਸਾਫ ਮੰਚ ਤੇ ਇਨਕਲਾਬੀ ਸਟੂਡੈਂਟ ਫੈਡਰੇਸ਼ਨ ਵੱਧ ਤੋਂ ਵੱਧ ਉਹਦਾ ਜਿਹੜਾ ਹਿੱਸਾ ਬਣ ਕੇ ਇਸ ਲੜਾਈ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ।
ਮੰਚ ਦੇ ਮੀਤ ਪ੍ਰਧਾਨ ਮਾਸਟਰ ਹੰਸਰਾਜ ਨੇ ਇਸ ਫੈਸਲੇ ਨੂੰ ਸੰਘੀ ਢਾਂਚੇ ਦੀ ਸਪਸ਼ਟ ਉਲੰਘਣਾ ਦੱਸਿਆ ਹੈ। ਉਹਨਾਂ ਕਿਹਾ ਕਿ ਉੱਨੀ ਸੌ ਸੰਤਾਲੀ ਦੇ ਐਕਟ ਅਧੀਨ ਬਣੀ ਯੂਨੀਵਰਸਿਟੀ ਦੇ ਢਾਂਚੇ ਨੂੰ ਪੰਜਾਬ ਸਰਕਾਰ ਦੀ ਸਲਾਹ ਤੋਂ ਬਿਨਾਂ ਬਦਲਣਾ ਰਾਜਾਂ ਦੇ ਹੱਕਾਂ ਤੇ ਡਾਕਾ ਮਾਰਨ ਦੇ ਬਰਾਬਰ ਹੈ। ਮੰਚ ਦੇ ਸਕੱਤਰ ਪੁਰਸ਼ੋਤਮ ਫਿਲੌਰ ਨੇ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਇਸ ਵਿਵਾਦੀ ਨੋਟੀਫਿਕੇਸ਼ਨ ਨੂੰ ਤੁਰੰਤ ਵਾਪਸ ਲਵੇ ਅਤੇ ਯੂਨੀਵਰਸਿਟੀ ਵਿੱਚ ਪਹਿਲਾਂ ਵਾਲੀ ਚੋਣ ਆਧਾਰਿਤ ਲੋਕਤੰਤਰ ਪ੍ਰਣਾਲੀ ਨੂੰ ਬਹਾਲ ਕਰੇ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਇਹ ਫੈਸਲਾ ਵਾਪਸ ਨਾ ਲਿਆ ਗਿਆ ਤਾਂ ਲੋਕ ਇਨਸਾਫ ਮੰਚ ਇਸ ਸੰਘਰਸ਼ ਨੂੰ ਲੋਕਾਂ ਤੱਕ ਲੈ ਕੇ ਜਾਵੇਗਾ।
ਅਕਤੂਬਰ ਨੂੰ ਇਹ ਕੇਂਦਰ ਦੀ ਸਰਕਾਰ ਵੱਲੋਂ ਪਹਿਲੀ ਨਵੰਬਰ ਦੇ ਦਿਨ ਦੇ ਉੱਪਰ ਜਿਹੜਾ ਸਾਡੇ ਪੰਜਾਬ ਦੇ ਲੋਕਾਂ ਨੂੰ ਪੰਜਾਬ ਦਿਨ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਤੋਹਫਾ ਦਿੱਤਾ ਗਿਆ, ਤੋਹਫਾ ਇਹ ਦਿੱਤਾ ਗਿਆ ਕਿ ਜਿਹੜੀ ਸਾਡੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ, ਉਹਦੀ ਜਿਹੜੀ ਸੈਨੇਟ ਕਮੇਟੀ ਆ ਤੇ ਜਿਹੜਾ ਸਿੰਡੀਕੇਟ ਆ, ਉਹਨੂੰ ਭੰਗ ਕਰਕੇ ਉਹਨੂੰ ਖਤਮ ਕਰ ਦਿੱਤਾ ਗਿਆ, ਜਿਹਦਾ ਪਿਛਲਾ ਇਤਿਹਾਸ ਹੈ ਕਿ ਪਿਛਲੇ ਉਣੰਜਾ ਇਅਰਸ ਤੋਂ ਉਹ ਚੱਲ ਰਿਹਾ ਹੈ, ਜਿਹਦੇ ਵਿੱਚ ਸਾਡੇ ਸਟੂਡੈਂਟਸ ਦੀ ਜਿਹੜੇ ਉੱਥੋਂ ਗ੍ਰੈਜੂਏਟ ਗ੍ਰੈਜੂਏਟ ਵਿੱਚ ਬੱਚੇ ਆ, ਉਹਨਾਂ ਉਹਨਾਂ ਦੀ ਖੁਦ ਮੁਖਤਿਆਰੀ ਆ, ਉਹਦੇ ਵਿੱਚ ਸਾਡੇ ਅ, ਅਧਿਆਪਕ ਉਹਨਾਂ ਦੀ ਖੁਦ ਮੁਖਤਿਆਰੀ ਸੀ। ਇਹਨੂੰ ਤੋੜ ਕੇ ਜਿਹੜਾ ਡੈਮੋਕ੍ਰੇਟੀ ਦੇ ਉੱਪਰ ਡੈਮੋਕ੍ਰੇਸੀ ਦੇ ਉੱਪਰ ਜਿਹੜਾ ਸਿੱਧੇ ਤੌਰ ਦੇ ਉੱਤੇ ਹਮਲਾ ਆ, ਜਿਹੜਾ ਡੈਮੋਕ੍ਰੈਟਿਕ ਢਾਂਚਾ ਉੱਥੇ ਕੰਮ ਕਰ ਰਿਹਾ ਸੀ ਉਹਨੂੰ ਤੋੜ ਕੇ ਉਹਦੇ ਜਗ੍ਹਾ ਦੇ ਉੱਪਰ ਨੋਮੀਨੇਟਡ ਜਿਹੜਾ ਢਾਂਚਾ ਆ ਉਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਆਪਣੇ ਆਪ ਲੋਕ ਅ, ਜਿਹੜੇ ਉੱਥੇ ਅ, ਆਪਣੀਆਂ ਕੋ- ਯੂਨੀਵਰਸਿਟੀ ਦੀਆਂ ਮੰਗਾਂ ਨੂੰ ਲੈ ਕੇ, ਯੂਨੀਵਰਸਿਟੀ ਦੇ ਹੋਰ ਅ, ਪ੍ਰਗਤੀ ਦੇ ਕੰਮਾਂ ਨੂੰ ਲੈ ਕੇ ਜਿਹੜੀ ਕਮੇਟੀ ਕੰਮ ਕਰਦੀ ਸੀ ਉਹਨੂੰ ਤੋੜਨਾ, ਅਸੀਂ ਲੋਕ ਇਨਸਾਫ ਮੰਚ ਵਾਲੇ ਸਮਝਦੇ ਹਾਂ ਕਿ ਇਹ ਡੈਮੋਕ੍ਰੇਸੀ ਦੇ ਉੱਪਰ ਬਹੁਤ ਵੱਡਾ ਹਮਲਾ ਆ। ਅੱਜ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਤੋੜੀ ਜਾ ਰਹੀ ਹੈ, ਕੱਲ੍ਹ ਨੂੰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਪਿੰਡਾਂ ਦੇ ਵਿੱਚ ਇਹ ਲਾਗੂ ਕਰ ਦਿੱਤਾ ਜਾਵੇਗਾ ਕਿ ਪਿੰਡਾਂ ਦੇ ਜਿਹੜੇ ਸਰਪੰਚ ਆ ਉਹ ਡੈਮੋਕ੍ਰੈਟਿਕ ਵੇ ਦੇ ਨਾਲ ਨਹੀਂ ਚੁਣੇ ਜਾਣਗੇ, ਉਹ ਉਹ ਜਿਹੜੇ ਸਿੱਧੀ ਕੇਂਦਰ ਦੀ ਸਰਕਾਰ ਆ ਜਿਹੜੀ ਇੰਪੋਜ਼ ਕਰਕੇ ਭੇਜੇਗੀ, ਅੱਜ ਤੋਂ ਬਾਅਦ ਤੁਹਾਡੇ ਪਿੰਡ ਦਾ ਸਰਪੰਚ ਆ। ਇਸ ਕਰਕੇ ਅੱਜ ਅਸੀਂ ਜਿੱਥੇ ਆਪਣਾ ਵਿਰੋਧ ਦਰਜ ਕਰਾਉਣ ਆਏ ਆ, ਉਹਦੇ ਨਾਲ ਨਾਲ ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਅੰਦਰ ਜਿੰਨੀਆਂ ਵੀ ਵਿਦਿਆਰਥੀ ਜਥੇਬੰਦੀਆਂ ਜਿਹੜੀ ਇਹ ਲੜਾਈ ਲੜ ਰਹੀ ਆ, ਉਹਨਾਂ ਨੂੰ ਅਸੀਂ ਆਪਣੇ ਵੱਲੋਂ ਹਮਾਇਤ ਵੀ ਭੇਜ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦਾ ਵੀ ਪੰਜਾਬ ਦੇ ਅੰਦਰ ਵੱਡਾ ਸੰਘਰਸ਼ ਉਲੀਕਿਆ ਜਾਵੇਗਾ, ਅਸੀਂ ਜਿਹੜੇ ਲੋਕ ਇਨਸਾਫ ਮੰਚ ਆ ਔਰ ਉਹਦੇ ਨਾਲ ਨਾਲ ਇਨਕਲਾਬੀ ਸਟੂਡੈਂਟ ਫੈਡਰੇਸ਼ਨ ਆ, ਅਸੀਂ ਵੱਧ ਤੋਂ ਵੱਧ ਉਹਦੇ ਵਿੱਚ ਜਿਹੜੀ ਆਪਣੀ ਸ਼ਮੂਲੀਅਤ ਕਰਕੇ ਇਸ ਲੜਾਈ ਨੂੰ ਜਿੱਤ ਤੱਕ ਲੈ ਕੇ ਚੱਲਾਂਗੇ। ਔਰ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਨੋਟੀਫਿਕੇਸ਼ਨ ਕੀਤਾ ਗਿਆ ਆ, ਜਾਰੀ ਕੀਤਾ ਗਿਆ, ਇਹਨੂੰ ਤੁਰੰਤ ਵਾਪਸ ਲਿਆ ਜਾਵੇ ਔਰ ਜਿਹੜੀਆਂ ਸੈਨੇਟ ਦੀਆਂ ਚੋਣਾਂ ਆ ਉਹ ਤੁਰੰਤ ਕਰਵਾਈਆਂ ਜਾਣ।
ਫਿਲੌਰ ਤੋਂ ਤਜਿੰਦਰ ਕੁਮਾਰ ਦੀ ਰਿਪੋਰਟ, Punjabi Jagran.